ਮੁਸਲਮਾਨਾਂ ਨੂੰ ਸਮਝਾਇਆ। ਮਹਾਰਾਜ ਜੀ ਮਸੀਤ ਵੀ ਗਏ, ਉੱਥੇ ਜਾ ਕੇ ਉਹਨਾਂ ਨੂੰ ਸਮਝਾਇਆ ਕਿ ਭਲਿਓ, ਰੱਬ ਜਿਹੜਾ ਹੈ ਨਾ, ਉਹਨੇ ਕਿਵੇਂ ਖੁਸ਼ ਹੋਣਾ ਹੈ। ਤੇ ਮਹਾਰਾਜ ਨੇ ਉੱਥੇ ਉਹਨਾਂ ਨੂੰ ਸਾਰੀ ਗੱਲ ਸਮਝਾਈ, ਨਮਾਜ਼ ਕਿਵੇਂ ਅਦਾ ਕਰਨੀ ਹੈ, ਇਹ ਵੀ ਢੰਗ ਤਰੀਕੇ ਦੱਸੇ। ਪੰਜ ਨਵਾਜ਼ਾਂ ਵਖਤ ਪੰਜ, ਪੰਜਾਂ ਪੰਜੇ ਨਾਉ, ਪਹਿਲਾਂ ਸੱਚ ਹਲਾਲ ਦੁਏ, ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਨਾਏ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਹਿੰਦੂਆਂ ਵੱਲ ਆ ਗਏ। ਮਹਾਰਾਜ ਨੇ ਇਹਨਾਂ ਨੂੰ ਵੀ ਸਮਝਾਇਆ। ਮਹਾਰਾਜ ਕਹਿਣ ਲੱਗੇ, ਭਲਿਓ, ਵੀ ਨਿਰਾ ਅਗਿਆਨਤਾ ਨਾਲ ਕੰਮ ਨਹੀਂ ਚੱਲਣਾ, ਨਿਰਾ ਅੰਧ ਵਿਸ਼ਵਾਸ ਨਾਲ, ਵਹਿਮਾਂ ਭਰਮਾਂ ਨਾਲ, ਫੋਕਟ ਜਿਹੜੀਆਂ ਰੀਤਾਂ ਨੇ ਉਹਨਾਂ ਨਾਲ ਕੰਮ ਨਹੀਂ ਚੱਲਣਾ। ਤੁਹਾਨੂੰ